ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farming ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਝੋਟੀਆਂ ਆ ਗਈਆਂ ਵੀਰਿਓ, ਚੰਗੀ ਵੈੜ ਆ ਗਈ ਆ, ਤਾਜੀ ਸੂਈ ਵੀਰਿਓ, ਚੰਗੇ ਰਿਕਾਰਡ ਵਾਲੇ ਪਸ਼ੂ ਆ ਵੀਰ ਕੋਲੇ। ਤਾਂ ਵੀਡੀਓ ਐਂਡ ਤਾਈਂ ਵੇਖਿਓ ਵੀਰਿਓ, ਰੇਟ ਵੀਰ ਦਾ ਜਾਇਜ਼ ਹੁੰਦਾ। ਤਾਂ ਉਹ ਵੀਰ ਜੀ ਇਹਦੇ ਬਾਰੇ ਲੈਣੇ ਆ ਵੀਰ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਵਧੀਆ ਵਧੀਆ ਵੀਰ ਜੀ, ਵਧੀਆ, ਤੁਸੀਂ ਸੁਣਾਓ?
ਵਧੀਆ ਵੀਰੇ, ਨਾਂ ਦੱਸੀ।
ਨਾਂ ਆਪਣਾ ਜੋਬਨਪ੍ਰੀਤ ਜੀ, ਪਿੰਡ ਸਿਕਾਰ ਮਾਛੀਆ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਫੋਨ ਨੰਬਰ 8195020851।
ਤਾਂ ਵੀਰੇ ਦੋ ਝੋਟੀਆਂ ਇੱਕ ਵੈੜ।
ਹਾਂਜੀ, ਦੋ ਝੋਟੀਆਂ ਜੀ, ਇੱਕ ਜਰਸੀ ਵੈੜ ਹੈ, ਇੱਕ ਬੱਚਾ ਸਪੈਸ਼ਲ ਵੀਰਾਂ ਦੀ ਡਿਮਾਂਡ ਹੀ, ਕਹਿੰਦੇ ਲੈ ਕੇ ਆਓ। ਮੈਂ ਕਿਹਾ ਅੱਗੇ ਵੀ ਦੋ ਤਿੰਨਾਂ ਮਤਲਬ ਵੀਡੀਓ 'ਚ ਪਾਏ ਸੀ ਤੇ ਉਸੇ ਵੇਲੇ ਵੇਚ ਜਾਂਦੇ ਸੀ। ਫੋਨ ਫਾਨ ਬੜੇ ਹੁੰਦੇ, ਮਿਲੇ ਤੇ ਫੇਰ ਹੀ ਲਈਦਾ ਵਾ, ਚੰਗਾ ਮਿਲੇ ਤੇ ਫੇਰ ਹੀ ਆ।
ਬਹੁਤ ਚੰਗੇ ਸੀਮਨ ਦੀ ਵੱਛੀ ਵੀਰੇ ਹਨਾ, ਬਹੁਤ ਚੰਗਾ ਸੀਮਨ ਲੱਗਿਆ ਵਾ।
ਹਾਂਜੀ, ਚਾਰ ਹੀ ਥਾਣਾ। ਹਾਂਜੀ, ਹਾਂਜੀ ਹਾਂਜੀ ਹਾਂਜੀ।
ਤਾਂ ਵੇਖੋ ਵੀਰੇ, ਬੜੀ ਸੋਹਣੀ ਇੱਕ ਸਪੈਸ਼ਲ ਵੱਛੀ ਲੈ ਗਿਆ ਵੀਰ, ਇਹ ਗਿਫਟ ਹੀ ਹੈ ਵੀਰੇ, ਜਾਇਜ਼ ਹੀ ਹਨਾ?
ਹਾਂਜੀ, ਜਾਇਜ਼ ਹੀ ਦੇ ਦੇਣੀ ਹੈ।
ਠੀਕ ਆ, ਕਰੀਏ ਵੀਰੇ ਸ਼ੁਰੂ ਇਹਨਾਂ ਤੋਂ ਸਟਾਰਟਿੰਗ ਝੋਟੀ ਤੋਂ ਕਰ ਲਈਏ ਜੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਝੋਟੀ ਬਾਰੇ ਦੱਸੋ ਵੀਰੇ।
ਭਾਈ ਇਹ ਪਹਿਲਾ ਸੂਆ ਕੱਟੀ, ਮੂੰਹ ਤੋਂ ਚਾਰ ਦੰਦ ਛਿੱਗੀ ਲੱਗਣ ਡਈ ਆ।
ਠੀਕ ਹੈ ਜੀ,
ਅੱਜ ਸੂਈ ਨੂੰ ਕੋਈ ਪੰਜਵਾਂ ਤੋਂ ਛੇਵਾਂ ਦਿਨ, ਉਹ ਬੱਚਾ ਸਾਹਮਣੇ ਕੱਟਾ ਦਿੱਤਾ ਇਹਨੇ।
ਕੱਟਾ ਆ ਗਿਆ ਜੀ।
ਹਾਂਜੀ ਹਾਂਜੀ।
ਤੇ ਵੱਡੀ ਝੋਟੀ ਹੈਗੀ ਹਨਾ, ਕੱਦ ਕਾਠ ਵਾਲੀ।
ਬਹੁਤ ਚੰਗੀ ਝੋਟੀ, ਠੰਡੀ ਧੀਰੀ ਕੋ ਵੈੜ।
ਪਹਿਲਾ ਸੂਆ ਖੋਲੋ ਵੀਰ ਜੀ।
ਹਾਂਜੀ
ਵੇਖੋ ਵੀਰੇ, ਉਹ ਵੱਡੀ ਝੋਟੀ ਆ ਗਈ ਆ, ਕੱਦ ਕਾਠ ਵਾਲੀ ਆ। ਬਾਕੀ ਫੇਸ ਕੁਆਲਿਟੀ ਇਹਦੀ ਚੈੱਕ ਕਰ ਲਓ ਝੋਟੀ ਦੀ। ਤਾਂ ਬਾਕੀ ਵੀਰੇ ਲੰਮੀ ਬੇਲ ਦੀ ਝੋਟੀ ਆ, ਕੱਦ ਬਹੁਤ ਆ। ਕਿਆ ਬਾਤ ਆ ਜੀ, ਲੇਵਾ ਵੀ ਵੀਰੇ ਬਹੁਤ ਸ਼ਾਨਦਾਰ ਲੱਗਿਆ। ਵੇਖੋ ਚੈੱਕ ਕਰੋ, ਸਫਾਈਆਂ ਬਹੁਤ ਨੇ ਲੇਵੇ ਦੀਆਂ। ਤਾਂ ਪਹਿਲਾ ਸੂਆ, ਇਹ ਦੂਜੇ ਸੂਏ ਨੂੰ ਤਾਂ ਫਿਰ ਝੋਟੀ ਦਾ ਹੋਰ ਕੱਦ ਕਾਠ ਬਹੁਤ ਜ਼ਿਆਦਾ ਹੋ ਜੂ। ਤਾਂ ਵੇਖੋ ਵੀਰੇ ਫੁੱਲ ਕੱਦ ਕਾਠ ਆ ਪਹਿਲੇ ਸੂਏ ਝੋਟੀ ਦਾ। ਤਾਂ ਲੇਵਾ ਲੂਵਾ ਚੈੱਕ ਕਰ ਲਓ। ਤਾਂ ਫੇਸ ਕੁਆਲਿਟੀ ਵੇਖੋ ਵੀਰੇ, ਬਹੁਤ ਸੋਹਣੀ ਝੋਟੀ ਆ ਜੀ। ਥਣ ਬਹੁਤ ਚਵਾਈ ਵਾਲਾ ਵਧੀਆ ਲੱਗਿਆ ਵੀਰੇ। ਜਾਂਦੋ ਜੀ ਆ ਬੱਚਾ ਆ ਗਿਆ ਜੀ, ਤਾਜੀ ਸੂਈ ਵੀਰਿਓ, ਸੋਹਣਾ ਲੇਵਾ ਲੱਗਿਆ, ਥਣ ਬਹੁਤ ਸਪੈਸ਼ਲ ਲੱਗਿਆ ਚਵਾਈ ਵਾਲਾ ਜੀ। ਕਿਆ ਬਾਤ ਹੈ। ਤਾਂ ਵੀਰ ਜੀ ਹੁਣ ਝੋਟੀ ਦੇ ਮੁੱਲ ਦੀ ਗੱਲ ਕਰੀਏ ਤਾਂ ਕਿੰਨੇ ਦੀ ਹੋ ਜੂ?
ਭਾਈ ਮੁੱਲ ਤੇ ਜਿੱਦਾਂ ਮਤਲਬ ਬਾਜ਼ਾਰ ਦੇ ਵਿੱਚ ਕਰਦੇ ਨਾ, ਇਹੋ ਜਿਹੀਆਂ ਝੋਟੀਆਂ ਦਾ ਸਵਾ ਵੀ ਮੰਗੀ ਜਾਂਦੇ, ਡੇਢ ਵੀ ਮੰਗੀ ਜਾਂਦੇ, ਪਰ ਇੰਨਾ ਚਿਰ ਵੀਡੀਓ ਪਾਉਂਦਿਆਂ ਹੋ ਗਿਆ, ਤੁਹਾਨੂੰ ਪਤਾ ਆਪਣਾ ਰੇਟ ਕਦੀ ਵੱਧ ਨਹੀਂ ਮੰਗਿਆ ਆਪਾਂ।
ਬਿਲਕੁਲ,
ਠੀਕ ਹੈ ਨਾ, ਜਿੰਨਾ ਵੀ ਹੋ ਸਕਦਾ ਓਨਾ ਹੀ ਕਹੀਦਾ ਕਿ ਵੀਰ ਭਰਾ ਨੂੰ ਸਸਤੀ ਤੋਂ ਸਸਤੀ ਦੇ ਦਈਏ, ਹਨਾ।
ਹਾਂਜੀ।
ਹਾਂਜੀ ਹਾਂਜੀ।
ਕਿੰਨੇ ਦੀ ਵੀਰੇ?
ਭਾਜੀ ਮੁੱਲ ਕਰਨ ਨੂੰ 1 10 15 ਜੋ ਮਰਜ਼ੀ ਕਰ ਦਈਏ, 1.5 ਦੀ ਝੋਟੀ ਦੇ ਦਈਏ।
1.5 ਦੀ।
ਹਾਂਜੀ,
ਉਹ ਚੋਂ ਮਾਨਤਾਨ ਵੀਰੇ
ਤੁਸੀਂ ਕਰਾ ਲਓ ਜਿੰਨਾ ਕਰਾਉਣਾ, ਪੂਰੇ ਲੱਖ ਦੀ ਦੇ ਦਾਂਗੇ।
ਨਹੀਂ ਕਰ ਦਿਓ, 2000 ਛੱਡ ਦਿਓ, 98 ਦੀ। ਹਾਂ ਨਾ, ਕਿਆ ਬਾਤ ਆ, ਸਿਰਾ ਹੀ ਆ।
95,000 ਦੀ ਜੱਸ ਨੂੰ ਝੋਟੀ ਦੇ ਦੇਣੀ ਭਾਜੀ। ਹਾਂਜੀ
ਵੇਖੋ ਵੀਰੇ ਰੇਟ ਚੈੱਕ ਕਰ ਲਓ, 95,000 ਦੀ ਵੱਡੀ ਝੋਟੀ ਆ, ਕੱਦ ਕਾਠ ਵਾਲੀ, ਪਹਿਲਾ ਸੂਆ ਵੀਰਿਓ, ਤਾਂ ਬਹੁਤ ਸੋਹਣੀ ਝੋਟੀ ਆ ਜੀ।
ਹਾਂਜੀ
ਲੰਮੀ ਵੇਲ ਆ, ਤਾਂ ਰੇਟ ਵੀਰ ਦਾ ਜਾਇਜ਼ ਹੁੰਦਾ। ਠੀਕ ਆ ਜੀ, ਦੂਜੇ ਨੰਬਰ ਤੇ ਵੀਰੇ।
ਇਹ ਭਾਜੀ ਮਹੀਂ ਨਾ ਆਪਣੇ ਲਾਗੋਂ ਲਈ ਆ, ਆਪਣੇ ਇੱਥੇ ਵੀਰ ਆ ਫੌਜੀ, ਉਹਦੇ ਮਤਲਬ ਰਿਸ਼ਤੇਦਾਰਾਂ ਕੋਲ ਹੀ, ਤਰਨ ਤਾਰਨ ਦੇ ਪੱਟੀ ਦੇ ਲਾਗੇ ਸਭਰਾ, ਵੱਡਾ ਸਭਰਾ ਜਿਹੜਾ ਪੈਂਦਾ ਹਨਾ, ਉੱਥੋਂ ਦੂਜਾ ਮਤਲਬ ਉੱਥੋਂ ਆਪਾਂ ਉਹਨਾਂ ਨੂੰ ਲੈ ਕੇ ਦਿੱਤੀ ਸੀ ਉਦੋਂ ਹਨਾ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ,
ਤੇ ਮਤਲਬ ਇਹਦੇ ਬੱਚੇ ਵੀ ਨੀਲੀ ਰਾਵੀ ਦੇ ਪਿਓਰ ਪਾਉਂਦੀ, ਇਹਦਾ ਕੱਟਾ ਵੀ ਪਿਛਲੇ ਸੂਏ ਦਾ ਹੈਗਾ ਉੱਥੇ।
ਅੱਛਾ ਜੀ।
ਹਾਂਜੀ, ਆਪਾਂ ਵਿਖਾ ਵੀ ਦੇਵਾਂਗੇ, ਆਪਣੇ ਨਾਲ ਦੇ ਇੱਥੋਂ ਨੰਗਲ ਪਿੰਡ ਅੱਡੇ ਤੋਂ ਲਈ ਹੈ।
ਤੇ ਸੂਆ ਕਿੰਨਾ ਵੀਰੇ?
ਸੂਏ ਅਰਕਾ ਤੀਜੇ ਸੂਈ ਆ, ਉਹ ਇਹਨੇ ਕੱਟਾ ਦਿੱਤਾ, ਫੇਰ ਨੀਲੀ ਦਾ ਪਿਓਰ ਦਿੱਤਾ।
ਤੀਜੇ ਸੂਏ।
ਬੱਚੇ ਕੱਟਾ ਕੱਟਾ ਵਾ ਫੇਰ ਨੀਲੀ।
ਕੱਟਾ ਤੇ ਕੱਟੀ ਵੀਰੇ? ਇਹ ਕੱਟਾ ਪਿਓਰ।
ਹਾਂਜੀ, ਵੇਖ ਲਓ ਪਿਓਰ ਨੀਲੀ ਦਾ ਬੱਚਾ।
ਕਿਆ ਬਾਤ ਹੈ। ਵੇਖੋ ਵੀਰੇ, ਮੈਂ ਅੱਖ ਉੱਖ ਤਾਂ ਹੀ ਮਾਨ ਗਈ ਹਨਾ, ਪਿਓਰ ਨੀਲੀ ਰਾਵੀ ਦਾ।
ਹਾਂਜੀ ਹਾਂਜੀ, ਵੇਖ ਲਓ। ਹਾਂਜੀ ਹਾਂਜੀ।
ਤੇ ਖੋਲ ਵੀਰੇ ਮੈਂ ਤਾਂ ਬੱਚਾ ਜੋ ਵੀਰੇ, ਕਿੰਨੇ ਟਾਈਮ ਦੀ ਸੂਈ ਵੀਰੇ?
ਸੂਈ ਨੂੰ ਭਾਜੀ ਉਹ ਤੇ ਕਹਿੰਦੇ ਮਤਲਬ 1 ਮਹੀਨਾ ਹੋਇਆ ਵਾ।
ਅੱਛਾ ਜੀ,
ਕੋਈ 1.5 ਲਾ ਲੇ, 2 ਲਾ ਲੇ, 4 ਲਾ ਲੇ, 5 ਲਾ ਲੇ, ਆਪਣੀ ਅੱਖਾਂ ਨਾਲ ਲੈ ਲੇ, ਮੇਰੇ ਕਹਿਣ ਤੇ ਨਾ ਕੋਈ ਲਈ ਹਨਾ ਜਿਹੜੀ ਗੱਲ।
ਬਿਲਕੁਲ ਵੀਰੇ, ਬਿਲਕੁਲ ਬਿਲਕੁਲ। ਵੇਖੋ ਵੀਰੇ, ਆਹ ਬੱਚਾ ਜੋ, ਤਾਂ ਵੀਰ ਕਹਿੰਦਾ ਕਿਵੇਂ 4 ਮਹੀਨਿਆਂ ਦਾ ਲਾ ਲਓ, 5 ਦਾ ਲਾ ਲਓ, 2 ਦਾ ਲਾ ਲਓ ਹਨਾ।
ਹਾਂਜੀ, ਆਪਣੇ ਅੱਡੇ ਤੋਂ ਲਈ, ਆਪਾਂ ਕਿਹੜੀ ਝੂਠ ਮਾਰਨਾ ਜੀ, ਗੱਲ ਉਨੀ ਕੁ ਕਰੀਏ ਜਿੰਨਾ ਕੁ ਦਮ ਹੋਏ, ਮੁੜ ਕੇ ਕਿਸੇ ਦੇ ਸਾਹਮਣੇ ਗੱਲ ਨਹੀਂ ਕਰਨੀ।
ਆ ਤੁਹਾਡੇ ਸਾਹਮਣੇ ਬੱਚਾ, ਠੀਕ ਹੈ ਜੀ, ਬਿਲਕੁਲ ਬਿਲਕੁਲ ਬਿਲਕੁਲ। ਤੋਰੋ ਵੀਰੇ। ਤਾਂ ਵੇਖੋ ਵੀਰੇ, ਨੀਲੀ ਬੂਰੀ ਆ ਗਈ ਆ, ਕਮਾ ਲਓ। ਕਿਆ ਬਾਤ ਆ ਜੀ, ਬਹੁਤ ਕੁਆਲਿਟੀ ਦੀ ਮੈਂ ਵੀਰਿਓ।
ਜਿਹਨੂੰ ਤੇ ਪਰਖ ਉਹਨੇ ਵੇਖ ਹੀ ਲੈਣੀ ਵੀ ਕਿੱਦਾਂ ਦੀ ਮੈਂ।
ਬਿਲਕੁਲ ਬਿਲਕੁਲ ਵੀਰੇ। ਤਾਂ ਵੇਖੋ ਵੀਰਿਓ, ਨਿਸ਼ਾਨੀਆਂ ਨਿਸ਼ੂਨੀਆਂ ਪੈਰਾਂ ਤੇ ਚੈੱਕ ਕਰ ਲਓ, ਪੂਛ ਤੇ ਬੂਰੀ ਆ ਗਈ ਵੀਰਿਓ, ਨੀਲੀ ਬੂਰੀ।
ਦੂਜੇ ਬੰਦੇ ਨੂੰ ਕੀ ਪਤਾ।
ਤਾਂ ਵੱਡੇ ਕੱਦ ਕਾਠ ਦੀ ਆ, ਵੱਡੇ ਪੱਲੇ 'ਚ ਆ। ਵੀਰੇ ਹੁਣ ਦੁੱਧ ਕਿੰਨਾ?
ਭਾਜੀ ਦੁੱਧ ਮੈਂ ਥੱਲੇ 8 ਕਿਲੋ ਹੋਏਗਾ, ਆਪਾਂ 7 ਦੱਸਾਂਗੇ।
7, ਠੀਕ ਹੈ ਜੀ। ਵੀਰੇ ਫਿਰ ਕਿਵੇਂ ਨਸਲ ਆ ਫੁੱਲ ਹਨਾ, ਬੱਚੇ ਵੀ ਚੰਗੇ ਸੀਮਨ ਦੇ ਪਾਉਂਦੀ ਆ, ਤੇ ਫਿਰ ਇਹਨੇ ਤਾਜੀ ਨੇ ਸਟਾਰਟਿੰਗ ਤੋਂ ਚੰਗਾ ਦੁੱਧ ਚਵਾਇਆ ਹੋਊਗਾ।
ਹਾਂਜੀ ਹਾਂਜੀ, ਬੱਚੇ ਮੈਂ ਕਹਿੰਦਾ ਬੱਚੇ ਲੈਣ ਨੂੰ ਆਪਾਂ ਕਹਿ ਨਹੀਂ ਸਕਦੇ, ਮਤਲਬ ਤਾਜੀ ਸੂਈ ਜਿੱਦਣ ਹੋਣੀ ਨਾ, ਹੁਣ ਵੀ ਇਹਦੇ ਥੱਲੇ ਕੋਈ 13 ਤੋਂ 14 ਕਿਲੋ ਦੁੱਧ ਹੀ।
ਹਾਂਜੀ। ਅੱਛਾ ਜੀ।
ਮਤਲਬ ਸੇਵਾ ਸੂਵਾ ਘੱਟ, ਆਪਣੇ ਇਲਾਕੇ 'ਚ ਪੱਠੇ ਪੁੱਠੇ ਥੋੜੇ ਜਿਹੇ ਮਾਰੇ ਗਏ, ਤੁਹਾਨੂੰ ਪਤਾ ਪਾਣੀ ਪੂਣੀ ਆਇਆ ਸਾਰੇ ਹਨਾ।
ਹਾਂਜੀ, ਬਿਲਕੁਲ ਬਿਲਕੁਲ।
ਹਾਂਜੀ, ਤੇ ਇਹ ਵੀ ਸੇਵਾ ਕਰਕੇ ਉਹਨਾਂ ਨੇ ਦਿੱਤੀ ਡੰਗਰ ਥੋੜੇ ਜਿਹੇ ਜ਼ਿਆਦਾ ਹੀ ਨਹੀਂ।
ਵੇਖੋ ਵੀਰੇ, ਨਸਲ ਬਹੁਤ ਆ, ਥਣ ਥੂਣ ਦੀ ਕੁਆਲਿਟੀ ਚੈੱਕ ਕਰ ਲਿਓ।
ਹਾਂਜੀ, ਇਹ ਜਿੰਨਾ ਕੋਲ ਲਈ ਉੱਥੋਂ ਸਭਰਾਵਾਂ ਤੋਂ ਵੀ ਵੀਰ ਲੈਂਦੇ ਸੀ ਪਿਛਲੇ ਸੂਏ।
ਤਾਂ ਸੋਹਣੀ ਮੈਂ ਆ। ਠੀਕ ਆ ਜੀ, ਨੀਲੀ ਬੂਰੀ ਆ ਗਈ ਹਨਾ।
ਹਾਂਜੀ ਹਾਂਜੀ, ਬਾਕੀ ਇਹਦੀ ਸਿਫਤ ਇੰਨੀ ਆ ਵੀ ਜਿੱਦਾਂ ਗਾਂ ਨਹੀਂ ਆ, ਦਿਹਾੜੀ ਦੇ ਵਿੱਚ ਭਾਵੇਂ 20 ਵਾਰੀ, ਜਦੋਂ ਕੋਈ ਰਿਸ਼ਤੇਦਾਰ ਆਏ ਉਦੋਂ ਇਹਨੂੰ ਚੋਲੋ।
ਹਾਂਜੀ, ਠੀਕ ਆ ਜੀ,
ਹਾਂਜੀ, ਇਹ ਕਰਮਾਂ ਵਾਲੀ ਭਾਂਡਾ ਨਹੀਂ ਮੋੜਦੀ ਕਦੀ।
ਕਿਆ ਬਾਤ ਹੈ। ਵੇਖੋ ਵੀਰੇ, ਬਹੁਤ ਸੋਹਣੀ ਮੈਂ ਆ, ਸਿੰਗ ਦੀ ਕੁਆਲਿਟੀ, ਫੇਸ ਕੁਆਲਿਟੀ।
ਹਾਂਜੀ ਹਾਂਜੀ
ਤਾਂ ਵੀਰੇ ਦੁੱਧ 7 ਕਿਲੋ ਵੀਰ ਕਹਿੰਦਾ, ਤਾਂ 7, ਮਗਰ ਕੱਟਾ ਆ ਗਿਆ ਵੀਰੇ।
ਹਾਂਜੀ, ਦੁੱਧ 8 ਹੋਏਗਾ, ਆਪਾਂ 7 ਦੱਸਾਂਗੇ ਭਾਈ। ਹਾਂਜੀ ਹਾਂਜੀ ਹਾਂਜੀ।
ਤਾਂ ਵੀਰੇ ਮੁੱਲ, ਮੁੱਲ ਇਹਦਾ?
ਭਾਜੀ ਮੁੱਲ ਤੇ ਜਿੱਦਣ ਮਹੀਂ ਨਾ 2 ਲੱਖ ਰੁਪਏ ਦੀ ਲਈ।
ਹਾਂਜੀ,
ਹਾਂਜੀ, ਦੱਸ ਵੀ ਦਾਂਗੇ ਕਿੱਥੋਂ ਲਈਏ, ਜਿੱਦੇ ਆਈ ਉੱਥੋਂ ਹੀ ਦੱਸ ਦਾਂਗੇ।
ਠੀਕ ਹੈ ਜੀ।
ਪਰ ਹੁਣ ਵੀ ਹਾਂਜੀ
ਹੁਣ ਵੀਰੇ ਖਾਣਾ ਕਿੰਨੇ ਦੀ ਜੋ? ਹੁਣ ਖਾਣਾ ਕਿੰਨੇ ਦੀ ਵੀਰੇ?
ਹਾਂ ਨਾ ਭਾਜੀ, ਮੁੱਲ ਮੈਂ ਤਾਂ ਭਾਵੇਂ ਲੱਖ ਕਰ ਲਈਏ, ਭਾਵੇਂ 90 ਕਰ ਲਈਏ, ਭਾਵੇਂ 80 ਕਰ ਲਈਏ, 2000 ਛੋਟ ਕਰ ਦਾਂਗੇ ਅਸੀਂ।
ਹਾਂਜੀ, 80 ਚ 2 ਛੋੜ, 78,000 ਦੀ।
ਦੋ ਛੋਟ ਕਰ, 78,000 ਦੀ ਮੈਂ ਦੇ ਦਾਂ।
ਉਹ ਚੋਂ ਮਾਨਤਾਨ ਹੋ ਜੂ ਕੋਈ ਫੋਨ ਲਾਉਣ ਦਾ।
ਬਾਕੀ ਇਹ ਆ ਵੀ ਜੇ ਮਾਨਤਾਨ ਕਰ ਦਾਂਗੇ, ਜੇ ਕਿਸੇ ਨੇ ਬੱਚਾ ਛੱਡ ਕੇ ਜਾਣਾ ਹੋਏ, ਹੁਣ ਵੀ 10,000 ਦਾ ਬੱਚਾ ਛੱਡ ਜੇ ਬੇਸ਼ੱਕ।
ਕਿਆ ਬਾਤ ਹੈ ਜੀ। ਵੇਖੋ ਵੀਰਿਓ, ਤਾਂ ਬੱਚੇ ਨਾਲ ਤਾਂ ਮਿਲਦੀ ਦੋਵੇਂ ਟਾਈਮ।
ਬੱਚੇ ਨਾਲ ਮਿਲਦੀ, ਠੰਡੀ ਇੰਨੀ ਆ, ਭਾਵੇਂ ਜਿੱਦਾਂ ਮਰਜ਼ੀ ਕੋਈ ਗੱਲ ਹੀ ਨਹੀਂ ਕਹਿਣੀ।
ਕਿਆ ਬਾਤ ਹੈ ਜੀ, ਸੀਲ ਬਹੁਤ ਆ ਵੀਰੇ, ਹਨਾ?
ਆ ਵੇ
ਨਸਲ ਆ ਨਾ। ਠੀਕ ਆ ਜੀ, ਤਾਂ ਹੋ ਗਈ ਵੀਰੇ ਹਾਂ ਨਾ 78 ਦੀ।
ਡਰਦੀ ਉਹ, ਕੋਈ ਗੱਲ ਨਹੀਂ। ਹਾਂਜੀ, ਆਹ ਵੇਖ ਲਓ ਭਾਵੇਂ।
ਠੀਕ ਆ ਜੀ, ਟਾਈਮ ਇਹ ਦੁਪਹਿਰ ਦਾ ਹੋਇਆ ਹਨਾ।
ਹਾਂਜੀ ਹਾਂਜੀ,
ਤਾਂ ਵੀਰੇ ਇਹ 78 ਦੀ ਹੋ ਗਈ ਹੁਣ, 78 ਦੀ।
78,000 ਦੀ ਦੇ ਦਾਂਗੇ। ਹਾਂਜੀ
ਚੱਲ ਠੀਕ ਆ ਜੀ, ਆ ਜਾਓ। ਵੈੜ ਆ ਗਈ ਅਗਲੇ ਬੰਨੇ ਵੀਰੇ।
ਹਾਂਜੀ, ਜਰਸੀ ਵੈੜ, ਪਰਸੋਂ ਦੀ ਸੂਈ ਹੈ, ਸਵੇਰ ਦੀ, ਮਗਰ ਹੀ ਵੱਛੀ ਦਿੱਤੀ ਆ।
ਠੀਕ ਆ ਜੀ, ਥਾਣ ਬਹੁਤ ਸਪੈਸ਼ਲ ਲੱਗਿਆ, ਨੋਕ ਵਾਲਾ,
ਬਹੁਤ ਠੰਡੀ ਧੀਰੀ ਆ, ਵੇਖੋ।
ਸੀਲ ਬਹੁਤ ਆ, ਚੋਆ ਵੀ ਬਹੁਤ ਆ ਵੀਰੇ, ਹਨਾ ਜੀ।
ਹਾਂਜੀ,
ਦੇਖੋ ਵੀਰੇ ਚਵਾ ਚੈੱਕ ਕਰੋ, ਕਿਆ ਬਾਤ ਹੈ ਜੀ। ਬੱਚਾ ਕੀ ਆ ਗਿਆ ਵੀਰੇ ਇਹਦਾ?
ਮਗਰ ਵੱਛੀ ਦਿੱਤੀ ਆ, ਉਦਾਂ ਡਰੀ ਜਾਂਦੀ, ਬਾਕੀ ਠੰਡੀ ਧੀਰੀ ਆ।
ਆਹ ਵੱਛੀ ਆ। ਕਿਆ ਬਾਤ ਆ, ਬਹੁਤ ਚੰਗੇ ਸੀਮਨ ਦਾ ਬੱਚਾ ਪਾਇਆ ਇਹਨੇ।
ਹਾਂਜੀ, ਆਹ ਵੇਖ ਲਓ।
ਸੀਲ ਬਹੁਤ ਆ ਹਨਾ।
ਹਾਂਜੀ, ਉਦਾਂ ਹੀ ਮਤਲਬ ਡਰਦੀ ਕੈਮਰੇ।
ਠੀਕ ਹੈ ਜੀ, ਤਾਂ ਵੀਰੇ ਖੋਲੇ ਇਹਦਾ ਤੋਰਾ ਵਿਖਾਈਏ। ਤਾਂ ਵੇਖੋ ਵੀਰੇ ਬੜੀ ਸੋਹਣੀ ਵੈੜ ਆ, ਰਾਜੀ ਫੁੱਲ, ਫੇਸ ਕੁਆਲਿਟੀ ਚੈੱਕ ਕਰ ਲਓ, ਥਣ ਦੀ ਕੁਆਲਿਟੀ, ਤਾਂ ਲੇਵਾ ਚੈੱਕ ਕਰੋ ਵੀਰੇ, ਕਿਆ ਬਾਤਾਂ ਨੇ ਲੇਵੇ ਵਾਲੀਆਂ। ਬਹੁਤ ਸੋਹਣੀ ਵੈੜ ਆ, ਰਾਜੀ ਰੂਜੀ ਵੀ ਫੁੱਲ ਆ, ਐ ਚਮਕ ਚਮਕ ਚੰਗੀ ਲੱਗੀ ਵੈੜ ਨੂੰ। ਤਾਂ ਲੇਵਾ ਲੂਆ ਤੇ ਬਹੁਤ ਸ਼ਾਨਦਾਰ ਲੱਗਿਆ ਵੀਰਿਓ, ਬਹੁਤ ਸੋਹਣੀ ਵੈੜ ਆ ਜੀ। ਤਾਂ ਵੇਖੋ ਵੀਰੋ ਚੈੱਕ ਕਰ ਲਓ, ਬੇਲ ਬਹੁਤ ਲੰਮੀ ਆ, ਸੋਹਣੀ ਵੈੜ ਹਨਾ ਵੀਰੇ, ਬਹੁਤ ਚੰਗੀ ਵੈੜ ਆ।
ਹਾਂਜੀ ਹਾਂਜੀ, ਪਿਓਰ ਜਰਸੀ ਹੈ।
ਦੁੱਧ ਕਿੰਨਾ ਦੱਸਿਆ ਜੀ?
ਦੁੱਧ ਭਾਜੀ ਹੁਣ 10 ਕਿਲੋ ਹੋਏਗਾ, ਪਰ ਆਪਾਂ 9 ਦੱਸਾਂਗੇ।
ਠੀਕ ਆ ਜੀ, ਤਾਂ ਦੁੱਧ ਕਿੰਨਾ ਕੁ ਚਵਾਜੂ ਵੀਰੇ ਉਦਾਂ?
ਦੁੱਧ ਅਸੀਂ 12 13 ਕਿਲੋ ਰਮਾਨ ਨਾਲ ਦਊ, ਵੱਧ ਵੀ ਦੇ ਸਕਦੀ ਹੈ।
ਠੀਕ ਆ ਜੀ, ਦੁੱਧ ਗਾੜੀ ਸੇਵਾ ਦਾ ਹਨਾ ਜੀ, ਦੁੱਧ ਵੀਰੇ ਤੁਹਾਡੇ ਪਾਏ ਦਾ, ਦੁੱਧ ਸੇਵਾ ਦਾ। ਠੀਕ ਆ ਜੀ, ਸੋਹਣੀ ਵੈੜ ਆ ਗਈ ਹਨਾ ਵੀਰੇ।
ਹਾਂਜੀ, ਬਾਕੀ ਵੀਰ ਜੀ ਬੱਚਾ ਲਾ ਕੇ ਧਾਰਾਂ ਮਾਰ ਕੇ ਫੇਰ ਵਿਖਾ ਦਈਏ, ਭਾਵੇਂ ਉਦਾਂ ਵੀ ਮਾਰਤੀਆਂ, ਵੇਖ ਲਓ, ਹੁਣ ਤਾਂ ਨਹੀਂ ਨਾ ਹਿੱਲੀ।
ਵਿਖਾ ਦਿਓ, ਵਿਖਾ ਦਿਓ, ਲਾ ਦਿਓ ਬੱਚਾ।
ਹਾਂਜੀ
ਵੇਖੋ ਵੀਰੇ, ਵੀਰ ਕਹਿੰਦਾ ਬੱਚਾ ਲਾ ਕੇ ਵਿਖਾ ਦਿੰਦੇ ਆ, ਧਾਰਾਂ ਧੂਰਾਂ ਮਾਰ ਕੇ। ਸੋਹਣੀ ਵੈੜ ਆ, ਫੇਸ ਕੁਆਲਿਟੀ ਚਮਕ ਚਮਕ ਬਹੁਤ ਆ, ਬੱਚਾ ਬਹੁਤ ਚੰਗੇ ਸੀਮਨ ਦਾ ਮਗਰ, ਵੱਛੀ ਆ ਗਈ ਵੀਰੇ।
ਹਾਂਜੀ, ਵੱਛੀ ਦਿੱਤੀ
ਠੀਕ ਆ ਜੀ,
ਬਸ ਵੀ ਵੀਰ ਜੀ ਹਾਂਜੀ,
ਆ ਗਈ। ਬੰਦ ਬੰਦ ਬੰਦ।
ਵੇਖੋ ਹੁਣ ਥਣ ਬਣਾਇਆ ਵੱਛੀ।
ਵੇਖੋ ਵੀਰੇ ਐ ਨੋਕ ਵਾਲਾ ਥਣ ਆ ਗਿਆ, ਸੋਹਣੀ ਵੈੜ ਆ। ਤਾਂ ਵੇਖੋ ਵੀਰੇ ਚੈੱਕ ਕਰ ਲਓ, ਵੱਛੀ ਵੀ ਬਹੁਤ ਚੰਗੀ ਆ ਤੇ ਵੈੜ ਵੀ ਸ਼ਾਨਦਾਰ ਆ। ਬਹੁਤ ਸੋਹਣਾ ਚਵਾ ਲੱਗਿਆ ਵੀਰੇ, ਦੋਵਾਂ ਥਣ ਮਾਰ ਲਓ ਧਾਰਾਂ, ਵਿਖਾ ਦੇ। ਕਿਆ ਬਾਤ ਹੈ ਜੀ, ਬਹੁਤ ਵਧੀਆ ਚਵਾ ਲੱਗਿਆ।
ਠੀਕ ਹੈ ਵੀਰੇ, ਠੀਕ ਹੈ, ਠੀਕ ਹੈ, ਠੀਕ ਹੈ।
ਵੇਖ ਲਓ, ਕੋਈ ਵਿਚਾਰੀ ਰੱਸੀ ਰੁੱਸੀ ਬੱਚਾ ਵੀ ਛੱਡਣ ਦੀ ਨਹੀਂ ਲੋੜ।
ਤਾਂ ਵੀਰੇ ਇਹਦੇ ਮੁੱਲ ਦੀ ਗੱਲ ਕਰੀਏ ਤਾਂ ਵੈੜ ਕਿੰਨੇ ਦੀ ਹਾਂ ਨਾ ਦੇ ਦੇਣੀ ਜਿਹੜੀ?
ਭਾਜੀ ਮੁੱਲ ਕਰਨ ਨੂੰ ਵੱਛੀ ਦਾ ਭਾਵੇਂ 60 ਕਰ ਲਈਏ, 55 ਕਰ ਲਈਏ, 50,000 ਦੀ ਵੱਛੀ ਦੇ ਦਈਏ।
50 ਦੀ?
ਹਾਂਜੀ।
ਠੀਕ ਹੈ ਵੀਰੇ, ਦੋ ਛੱਡ ਦੇ।
ਭਾਜੀ ਦੋ ਵੀ ਨਹੀਂ ਛੱਡਣਾ ਤੇ ਤਿੰਨ ਵੀ ਨਹੀਂ ਛੱਡਣਾ, 45,000 ਦੀ ਵੱਛੀ ਦੇ ਦੇ।
ਹਾਂਜੀ। 45 ਦੀ?
ਹਾਂਜੀ।
ਠੀਕ ਹੈ ਜੀ, ਤੋਰੋ।
ਵੇਖੋ ਹੁਣ।
ਹਾਂ, ਸਿਰਾ ਹੀ ਲੱਗਾ ਵੀਰੇ ਲੇਵੇ ਵਾਲਾ ਤਾਂ, ਹਨਾ? ਘੁਮਾ ਦੋ। ਲੈ। ਤਾਂ ਵੀਰੇ 45 ਦੀ ਹਾਂ ਨਾ?
ਬੱਚਾ ਲਾ ਕੇ ਵਿਖਾਈ। ਹਾਂਜੀ ਹਾਂਜੀ, 45,000 ਦੀ ਦੇ ਦੇ। ਬਾਕੀ ਭਾਜੀ ਇਹਨਾਂ ਨੂੰ ਵੀ ਬੱਚਾ ਲਾ ਕੇ ਵਿਖਾ ਦਈਏ ਵੀਡੀਓ ਦੇ ਵਿੱਚ ਹੀ।
ਠੀਕ ਹੈ ਵੀਰੇ, ਠੀਕ ਹੈ। ਵਿਖਾ ਦੋ, ਲਾਉਣਾ ਤਾਂ ਲਾ ਦੋ।
ਹਾਂਜੀ, ਲਾ ਕੇ ਵਿਖਾ ਦਿਓ।
ਤਾਂ ਵੇਖੋ ਵੀਰੇ, ਚੰਗੀਆਂ ਮੈਂਹ, ਚੰਗੀਆਂ ਝੋਟੀਆਂ ਨੇ। ਵੀਰੇ ਇਹਦਾ ਮੁੱਲ ਨਹੀਂ ਦੱਸਿਆ।
ਇਹਦਾ ਮੁੱਲ ਭਾਜੀ ਜਿੰਨਾ ਮਰਜ਼ੀ ਕਰ ਲਈਏ ਵੱਛੀ ਦਾ, ਤੁਹਾਨੂੰ ਪਤਾ ਇਹੋ ਜਿਹਾ ਬੱਚਾ ਪਾਲਣ ਲੱਗੇ ਕਿੰਨਾ ਖਰਚਾ ਆ ਜਾਂਦਾ ਕਿ ਨਹੀਂ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ। ਭਾਜੀ ਮੁੱਲ ਵੱਛੀ ਦਾ ਭਾਵੇਂ 20 ਕਰ ਲਈਏ, ਭਾਵੇਂ 25 ਕਰ ਲਈਏ, 18,000 ਦੀ ਵੱਛੀ ਦੇ ਦਾਂਗੇ।
ਹਾਂਜੀ। 18 ਦੀ?
ਹਾਂਜੀ ਹਾਂਜੀ, 18,000।
ਠੀਕ ਹੈ ਜੀ। ਵਿਖਾ ਦਿਓ, ਤੋਰਾ ਵਿਖਾ ਦਿਓ। ਲੈ ਲੈ ਲੈ। ਵੇਖੋ ਵੀਰੇ, 18,000 ਦੀ ਬਹੁਤ ਬਰੀਡ ਵੱਛੀ ਆ, ਬਰੀਕੀਆਂ ਬਹੁਤ ਨੇ ਵੱਛੀ ਦੇ ਵਿੱਚ, ਬਹੁਤ ਚੰਗੇ ਸੀਮਨ ਦੀ ਹੈ ਜੀ। ਤਾਂ ਬਾਕੀ ਤੁਸੀਂ ਫੋਨ ਲਾਇਓ ਵੀਰ ਨੂੰ, ਮਾਣ ਤਾਨ ਹੋ ਜਾਣਗੇ। ਤਾਂ ਹਰ ਵੀਡੀਓ 'ਚ ਬੇਨਤੀ ਇਹੋ ਹੁੰਦੀ ਹੈ ਕਿ ਵੀਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਹਨਾ?
ਬਾਕੀ ਤੁਸੀਂ ਭਾਜੀ ਕਰਾ ਲਓ ਮਾਨਤਾਨ ਇਹਦਾ ਕਰਾਉਣਾ, ਤੁਸੀਂ ਕਰਾ ਲਓ ਮਾਨਤਾਨ ਕਰਾਉਣਾ।
ਹਾਂਜੀ ਹਾਂਜੀ। ਕੋਈ ਨਾ ਕੋਈ ਵੀਰ ਫੋਨ ਕਰਨਗੇ, ਕਰ ਦਿਓ ਮਾਣ ਤਾਨ।
ਨਹੀਂ ਉਦਾਂ ਫਿਰ ਵੀ ਕਰਾ ਲਓ, ਵੀਰ ਨੂੰ ਕਿਸੇ ਨੂੰ ਹੁੰਦਾ ਵੀ ਪਤਾ ਨਹੀਂ।
16,000 ਦੀ ਹਾਂ ਨਾ ਵੀਰੇ, ਦੋ ਛੱਡ ਦੇ 18 ਤੋਂ।
ਹਾਂਜੀ। 15,000 ਚੋਂ ਦੋ ਛੱਡ ਦਾਂਗੇ, 13,000 ਦੀ ਵੱਛੀ ਦੇ ਦਾਂਗੇ।
13,000 ਦੀ?
13,000 ਦੀ ਦੇ ਦਾਂਗੇ।
ਕਿਆ ਬਾਤ ਹੈ ਜੀ। ਤਾਂ ਵੇਖੋ ਵੀਰਿਓ, ਸੋਹਣੇ ਪਸ਼ੂ ਨੇ, ਰੇਟ ਵੀਰ ਦੇ ਜਾਇਜ਼ ਹੈ। ਬਾਕੀ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ ਜੀ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ ਜੀ।
ਹਾਂਜੀ, ਵਿਖਾਓ ਵੀਰਾਂ ਨੂੰ ਇੱਕ।
ਤਾਂ ਬਾਕੀ ਇਹੋ ਬੇਨਤੀ ਹੁੰਦੀ ਹੈ ਕਿ ਵੀਰੇ ਚੁਆਈ ਕਰਨੀ, ਪਾਸ ਕਰਨੀ, ਵੇਚ ਆ ਕੇ ਪਸ਼ੂ ਖਰੀਦ ਲੈਣਾ ਤੁਸੀਂ, ਉਹ ਤੁਹਾਡੀ ਆਪ ਦੀ ਜ਼ਿੰਮੇਵਾਰੀ ਹੈ ਜੀ, ਤੁਹਾਡਾ ਆਪਣਾ ਫਰਜ਼ ਹੈ ਜੀ।
ਉਸ ਤੋਂ ਬਾਅਦ ਤਾਂ ਬਾਤ ਦੇ।
ਤੁਸੀਂ ਚੋ ਕੇ ਲੈਣਾ, ਕਿਵੇਂ ਖਰੀਦ ਕਰਨੀ ਆ, ਤਾਂ ਉਹ ਤੁਹਾਡੀ ਆਪਣੀ ਜ਼ਿੰਮੇਵਾਰੀ ਆ। ਤਾਂ ਵੀਰ ਜੀ ਇੱਕ ਵਾਰੀ ਐਡਰੈਸ ਬੋਲਿਓ ਆਪਣਾ।
ਐਡਰੈਸ ਪਿੰਡ ਸਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਫੋਨ ਨੰਬਰ 81950208।
ਹਾਂਜੀ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।